ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੰਨੂ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹੇ ਮੋਗੇ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਸਹਾਇਕ ਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇੱਕ ਝੋਟੀ ਬਾਈਆਂ ਦੀ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਬੇਅੰਤ ਸਿੰਘ ਹੈ ਜੀ, ਪਿੰਡ ਚੰਨੂ ਵਾਲਾ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ ਜੀ।
ਮੋਬਾਈਲ ਨੰਬਰ ਜੀ?
8439990696।
ਠੀਕ ਆ ਜੀ। ਇਹ ਝੋਟੀ ਸੇਲ ਆ ਬਾਈ, ਕੀ ਡਿਟੇਲ ਆ ਇਹ? ਕਿੰਨਵੇਂ ਸੂਏ ਸੂਈ ਆ ਜੀ?
ਇਹ ਪਹਿਲੇ ਸੂਏ ਹੈ ਜੀ।
ਪਹਿਲੇ ਸੂਏ ਸੂਈ।
ਪਲੂਣ ਹੈ ਜੀ, ਦੰਦੋਂ ਚੌਗੀ ਹੈ ਜੀ।
ਦੰਦੋ ਜੀ? ਦੰਦੋ ਚੌਗੀ ਆ, ਠੀਕ ਆ ਜੀ।
ਹਾਂਜੀ, ਸੂਈ ਬਸ ਘੰਟਾ ਕੁ ਹੋਇਆ ਜੀ ਸੂਈ ਨੂੰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਘੰਟਾ ਕੁ ਹੋਇਆ। ਮਗਰ ਬੱਚਾ ਕੀ ਹੈ ਜੀ?
ਹਾਂਜੀ, ਮਗਰ ਕੱਟੀ ਹੈ ਜੀ।
ਮਗਰ ਕੱਟੀ ਆ, ਤੁਸੀਂ ਦੇਖ ਸਕਦੇ ਹੋ, ਸੋਹਣੀ ਕੱਟੀ ਆ, ਪੂਰੀ ਜਾਤ ਬਰੀਡ ਵਾਲੀ, ਚੰਗੀ ਸੇਵਾ ਗੌਰ ਹੋ ਜੇ ਟੌਪ ਦੀ ਝੋਟੀ ਤਿਆਰ ਹੋ ਜੂਗੀ। ਪੂਰੀ ਦੀ ਪੂਰੀ ਜੈਡ ਬਲੈਕ ਕੱਟੀ ਆ ਜੀ। ਤੇ ਘੰਟਾ ਡੇਢ ਘੰਟਾ ਹੋ ਗਿਆ ਬਾਈ ਕਹਿੰਦਾ ਸੂਈ ਨੂੰ। ਜੇਰ ਤੁਸੀਂ ਦੇਖ ਸਕਦੇ ਹੋ ਹਜੇ ਨਹੀਂ ਪਈ ਜੀ। ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਬਾਈ 12-13 ਲੀਟਰ ਦੀ ਹੈਗੀ ਸਮਾਪਤ ਜੀ।
12-13 ਲੀਟਰ ਦੀ ਉਮੀਦ ਆ ਜੀ। 12-13 ਲੀਟਰ ਦੀ ਦੁੱਧ ਦੀ ਬਾਈ ਉਮੀਦ ਕਰਦੇ ਆ। ਬਾਕੀ ਦੁੱਧ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਹੈ। ਫੇਸ ਕੁਆਲਿਟੀ ਸੋਹਣੀ ਆ, ਦੇਖ ਸਕਦੇ ਹੋ, ਸੋਹਣਾ ਕੁੰਡਾ ਸਿੰਗ ਜੀ। ਬਾਕੀ ਹਾਈਟ ਦੇ ਪੱਖ ਤੋਂ ਚੰਗੀ ਆ ਜੀ, ਉੱਚੇ ਲੰਮੇ ਕੱਦ ਕਾਠ ਦੀ ਤੇ ਹੈਵੀ ਬੋਡੀ weight ਦੀ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਜੀ, ਫਿਟਿੰਗ ਵਾਲਾ ਹਵਾਨਾ ਪੂਰਾ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਨੇੜੇ ਤੋਂ ਤੁਹਾਨੂੰ ਦਿਖਾ ਦਾਂਗੇ ਜੀ। ਸੀਲ ਸਾਊ ਪੂਰੀ ਆ ਬਾਈ?
ਹਾਂਜੀ ਹਾਂਜੀ, ਸੀਲ ਪੂਰੀ ਹੈ ਜੀ।
ਸੀਲ ਸਾਊ ਬਾਈ ਕਹਿੰਦਾ ਪੂਰੀ ਆ। ਹਵਾਨਾ ਚੈੱਕ ਕਰ ਸਕਦੇ ਹੋ ਤੁਸੀਂ ਜੀ, ਸੋਹਣਾ ਹਵਾਨਾ ਤਿਆਰ ਕਰਦੀ, ਪੂਰਾ ਠੋਸ ਹਵਾਨਾ ਜੀ। 12 ਕੁ ਲੀਟਰ ਦੁੱਧ ਦੀ ਬਾਈ ਉਮੀਦ ਕਰਦੇ ਆ। ਮਗਰ ਕੱਟੀ ਦੇਖ ਲਓ ਜੀ, ਪੂਰੀ ਦੀ ਪੂਰੀ ਜੈਡ ਬਲੈਕ ਆ ਜੀ। ਚੰਗੀ ਸੇਵਾ ਗੌਰ ਹੋ ਜੇ ਤਾਂ ਟੌਪ ਦੀ ਝੋਟੀ ਤਿਆਰ ਹੋ ਜੂ ਜੀ। ਬਾਕੀ ਮੁੱਲ ਬਾਈ ਇਹਦਾ
ਮੁੱਲ ਬਾਈ ਜੀ ਫੋਨ ਤੇ ਕਰ ਲੈ ਜੀ।
ਫੋਨ ਤੇ ਕਰ ਲਾਂਗੇ ਜੀ।
ਹਾਂਜੀ।
ਮੁੱਲ ਬਾਈ ਫੋਨ ਤੇ ਹੀ ਕਰਨਗੇ। ਜਿਹੜੇ ਵੀਰ ਨੂੰ ਝੋਟੀ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।